ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਠੀਕ ਹੋਵੋ। ਮਹਾਰਾਜ ਸਭ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਣ ਜੀ। ਸਵਾਗਤ ਹੈ ਜੀ ਤੁਹਾਡਾ Elegant Kharoud ਚੈਨਲ ਤੇ। ਅੱਜ ਦਾ ਬਲੌਗ ਆਪਾਂ ਸ਼ੁਰੂ ਕਰਨ ਲੱਗੇ ਹਾਂ ਜੀ। ਮਾਰਨਿੰਗ ਦਾ ਟਾਈਮ ਹੈ। ਖਰੋੜ ਸਾਹਿਬ ਸਵੇਰੇ ਸਵੇਰੇ ਕੇਸੀ ਇਸ਼ਨਾਨ ਕਰ ਚੁੱਕੇ ਨੇ, ਠੀਕ ਹੈ ਜੀ। ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਚਨਾਰਥਲ, ਠੀਕ ਹੈ ਜੀ। ਆਪਾਂ ਆਏ ਹਾਂ ਬ੍ਰੇਕਫਾਸਟ ਕਰਨ ਅੱਜ ਇੱਥੇ। ਇਹ ਕਹਿੰਦੇ ਅੱਜ ਬ੍ਰੇਕਫਾਸਟ ਸਾਡੇ ਕੋਲ ਕਰਕੇ ਜਾਓ ਆ ਕੇ, ਠੀਕ ਹੈ ਜੀ। ਤੇ ਆਪਾਂ ਪਹੁੰਚ ਗਏ।
ਪਿੱਛੇ ਦੇਖ ਲਓ ਬੇਟਾ।
ਲਓ ਜੀ, ਆ ਫਿਰ ਮੈਂ ਭੁੱਲ ਜਾਂਦੀ ਹਾਂ ਬਈ ਗੋਗਲ ਇੱਥੇ। ਲਓ ਜੀ, ਦੇਖਦੇ ਹਾਂ ਹੁਣ ਬ੍ਰੇਕਫਾਸਟ ਤਿਆਰ ਹੋ ਗਿਆ ਜਾਂ ਨਹੀਂ। ਸਤਿ ਸ਼੍ਰੀ ਅਕਾਲ ਪਾਪਾ ਜੀ। ਬੈਠੇ ਨੇ। ਸਤਿ ਸ਼੍ਰੀ ਅਕਾਲ ਮੈਂ।
ਆਓ ਜੀ, ਆਓ ਜੀ।
ਹਾਂ ਭਾਈ ਬੀਬੀ ਉਹ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਉਹ ਕਹਿੰਦੀ ਮੈਂ ਵੀਡੀਓ 'ਚ ਨਹੀਂ ਆਉਣਾ।
ਕਿਨੇ ਹੈ? ਕੁਲਦੀਪ ਕੌਰੇ।
ਵੱਡੀ ਭਾਬੀ ਆ ਤੁਹਾਡੀ। ਹੋਰ ਤਾਂ ਹੀ ਫੇਮਸ ਹੋਏਗੀ ਜੇ ਵੀਡੀਓ 'ਚ ਆਏਗੀ।
ਹਾਂ।
ਇਹਨੂੰ ਹੁਣ ਆਪਾਂ ਫੇਮਸ ਕਰਨਾ। ਕਹਿਣਗੇ ਇੱਕ ਭਾਬੀ ਇੰਨੀ ਮੋਟੀ ਆ ਭਾਈ, ਇੱਕ ਪਤਲੀ ਹੈ।
ਧੂਆਂ ਧਾਰ ਕਰਿਆ ਪਿਆ ਇਹਨਾਂ ਨੇ ਰਸੋਈ 'ਚ।
ਹੁਣ ਤਾਂ ਦੋਏ ਸੇਮ ਸੇਮ ਨੇ, ਮੋਟੀ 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 ਪਤਲੀ ਭਾਬੀ, ਮੋਟੀ ਪਤਲੀ ਕੋਈ ਨਹੀਂ ਹੈਗੀ।
ਇਹਨਾਂ ਨੇ ਬੀਬੀਆਂ ਨੇ ਸਾਨੂੰ ਬ੍ਰੇਕਫਾਸਟ ਕਰਨ ਨੂੰ ਬੁਲਾਇਆ ਤੇ ਇਹ ਬਣਾ ਰਹੀਆਂ ਨੇ ਅੱਜ ਤਾਜ਼ਾ ਤਾਜ਼ਾ ਮੱਖਣ ਬਣਾਇਆ, ਦੁੱਧ ਰਿੜਕਿਆ, ਤਾਜ਼ੀ ਲੱਸੀ ਤੇ ਨਾਲ ਬਣਾ ਰਹੀਆਂ ਨੇ ਇਹ ਪਿਆਜ਼ ਹਰੀ ਮਿਰਚ ਵਾਲੀਆਂ ਪਰੌਂਠੀਆਂ, ਮਿੱਸੀਆਂ ਰੋਟੀਆਂ। ਠੀਕ ਹੈ ਜੀ। ਹੁਣ ਆਪਾਂ ਦਹੀਂ ਮੱਖਣ ਲੱਸੀ ਨਾਲ ਉਹ ਛਕਾਂਗੇ, ਬ੍ਰੇਕਫਾਸਟ ਕਰਾਂਗੇ। ਠੀਕ ਹੈ ਜੀ। ਲਓ ਜੀ, ਬਣੇ ਰਹੋ ਵੀਡੀਓ ਚ ਨਾਲ। ਲਓ ਜੀ, ਛਕੋ ਪ੍ਰਸ਼ਾਦਾ, ਮਿੱਸੀ ਰੋਟੀ ਦਹੀਂ ਨਾਲ ਮੱਖਣ।
ਅਸੀਂ ਖੁਸ਼ਕ ਖੁਸ਼ਕ ਪ੍ਰਸ਼ਾਦਾ।
ਅਸੀਂ ਖੁਸ਼ਕੇ ਖਾਂਦੇ ਹੁੰਦੇ ਹਾਂ ਪਰੌਂਠੀ, ਘਿਓ ਨਹੀਂ ਲਾਉਂਦੇ। ਠੀਕ ਹੈ ਜੀ, ਛਕੋ ਜੀ। ਲਓ ਜੀ, ਦੇਖੋ ਬਾਪੂ ਸਾਡਾ ਲਿਆਇਆ ਨਵੀਂ ਮੱਝ ਜੀ। ਟਿਕਦਾ ਨਹੀਂ, ਅਸੀਂ ਮਸਾਂ ਬਕਾਏ ਸੀਗੇ ਡੰਗਰ, ਪਰ ਆਪ ਲਿਆ ਕੇ ਹੋਰ ਬੰਨ ਲਈ। ਦੇਖੋ ਜੀ, ਮੱਝ ਦੇ ਪਾਈਆਂ ਹੋਈਆਂ ਨੇ ਝਾਂਜਰਾਂ। ਤੂੰ ਖੜਾ ਹੋ ਪਹਿਲਾਂ। ਲੋ, ਇਹਦਾ ਕੱਟਾ ਏ।
ਕਿੱਥੇ ਨੇ? ਹਾਂ।
ਆਹ ਦੇਖੋ ਝਾਂਜਰਾਂ, ਇਹ ਤਾਂ ਮਾਰਨ ਆਉਂਦੀ ਐ।
ਇਹ ਤਾਂ ਸੱਚੀ ਬਾਈ।
ਝਾਂਜਰਾਂ ਪਾਈਆਂ ਨੇ ਜੀ ਇਹਦੇ। ਬਹਿ ਜਾ ਟਿੱਕੇ, ਖੜ ਜਾ।
ਹਟਦੇ ਨਹੀਂ ਹੈਗੇ, ਨਾ ਜਾ ਉੱਥੇ। ਮੈਂ ਕੁਛ ਨਹੀਂ।
ਗਲੇ 'ਚ ਇਹਦੇ ਹਾਰ ਪਾਇਆ ਆ, ਇਹਦੇ ਝਾਂਜਰਾਂ ਪਾਈਆਂ ਨੇ ਜੀ।
ਏ।
ਠੀਕ ਹੈ, ਬਾਪੂ ਤੋਂ ਵੀ ਆਰਾਮ ਨਹੀਂ ਹੁੰਦਾ ਜੀ।
ਬਈ ਇਹ ਤਾਂ ਸੱਚੀ ਮਾਰਦੇ ਆ।
ਅਸੀਂ ਤਾਂ ਬਕਾ ਤੇ ਸੀ ਡੰਗਰ ਵੀ, ਹੁਣ ਆਪਣਾ ਭਾਈ ਆਰਾਮ ਕਰੋ, ਨਹੀਂ ਬਣਦਾ ਹੁਣ। ਟਿਕਿਆ ਨਾ ਫਿਰ ਤਾਂ ਚੌਣਾ ਉਹ ਮਾਰਨ ਆਉਂਦੀ ਆ, ਉਪਰਾ ਕਰਦੀ ਆ ਉਹ। ਆਪ ਲਿਆ ਕੇ ਹੋਰ ਬੰਨ ਲਈ, ਕਹਿੰਦੇ ਮੁੱਲ ਦਾ ਦੁੱਧ ਨਹੀਂ ਪੀਤਾ ਜਾਂਦਾ। ਆਈ ਦਾ ਹੀ ਪਤਾ ਲੱਗਿਆ ਘਰੇ। ਇਹਦਾ ਮੱਝ ਦੇਖਣ ਗਏ ਸੀ, ਮੱਝ ਆਉਂਦੀ ਆ ਸਿੰਗਾਂ ਤੇ ਚੱਕਣ। ਉਹ ਦੇਖੋ,
ਠੀਕ ਹੈ ਫਿਰ।
ਕਹਿੰਦੀਆਂ ਝਾਂਜਰਾਂ ਦੇਖ ਕੇ ਆਉਣੀਆਂ ਨੇ ਪਾਈਆਂ ਹੋਈਆਂ।
ਅੱਛਾ, ਸਤਿ ਸ਼੍ਰੀ ਅਕਾਲ ਜੀ।
ਲਓ ਜੀ, ਖਰੋੜ ਸਾਹਿਬ ਤਾਂ ਹੋ ਗਏ ਰੈਡੀ,
ਹਾਂ।
ਇਹਨਾਂ ਨੇ ਭੋਗ ਤੇ ਜਾਣਾ ਇੱਕ। ਬਸ ਆਪਾਂ ਜਾਂਦੇ ਹਾਂ ਹੁਣ ਪਟਿਆਲੇ ਨੂੰ।
ਹੂੰ,
ਆਹ ਦੇਖੋ ਇੱਧਰ,
ਹਾਂ,
ਆਹ ਦੇਖੋ ਛੋਟਾ ਜਿਹਾ ਨਿੰਬੂ ਦਾ ਬੂਟਾ।
ਬੂਟਾ
ਲਿਓ ਜੀ, ਨਿੰਬੂ ਚੱਕ ਲਿਆਈਏ, ਨਿੰਬੂ ਗਿਰੇ ਪਏ ਨੇ।
ਨਿੰਬੂ ਵੀ ਵਧੀਆ ਇਹਦਾ। ਆ ਵੀ ਇੱਕ ਅੱਗੇ ਪਿਆ ਵੀ ਚੱਕ ਲਓ।
ਹੋਰ ਤਾਂ ਕੋਈ ਦਿਖਦਾ ਨਹੀਂ ਲੱਗਿਆ ਹੋਇਆ ਹਨਾ,
ਉਹ ਨਹੀਂ, ਹਲੇ ਫਿਰ ਝੜ ਗਿਆ ਨਾ ਹੈਗਾ, ਐਂ ਤਾਂ ਲੱਗੇ ਵੇ ਨੇ।
ਉੱਪਰ ਲੱਗੇ ਹੋਏ ਨੇ, ਛੋਟੇ ਨੇ ਹਲੇ। ਇੱਕ ਉਹ ਆ ਪੱਕਿਆ ਹੋਇਆ ਉਹ ਉੱਪਰ,
ਹਾਂ, ਛੋਟੇ ਵੀ ਨੇ। ਹਾਂ, ਇੱਕ ਆਹ ਸੀ ਇੱਧਰ, ਆਹ ਦੇ, ਇੱਕ ਇੱਧਰ ਹੈ।
ਹਾਂ ਉੱਪਰਲਾ ਵੀ ਪੱਕਿਆ ਹੋਇਆ, ਤੇ ਫਿਰ ਤਾਂ ਹੀ ਝੜ ਜਾਂਦੇ ਨੇ ਗਿਰ ਕੇ।
ਹਾਂ,
ਤਾਂ ਆਹ ਸੀਗਾ ਇੱਕ, ਆਹ ਵੀ ਤੋੜ ਲਈਏ,
ਕਿਹੜਾ? ਇਹ ਛੋਟਾ ਤੇ ਮੈਂ ਇਹ ਕੁੰਡਾ ਨਾ ਮਰਵਾ ਲਿਓ।
ਹੈਗਾ ਤਾਂ ਪੱਕਿਆ ਹੋਇਆ,
ਹਾਂ,
ਉਹ ਉੱਚਾ ਹੈ।
ਚਲੋ ਬਸ।
ਲਓ ਜੀ, ਨਿੰਬੂ ਮਿਲ ਗਏ ਆਪਾਂ ਨੂੰ, ਠੀਕ ਆ,
ਹਾਂ, ਦੋ ਤਿੰਨ ਹੋ ਗਏ ਨਾ।
ਤਿੰਨ ਹੋ ਗਏ।
ਹਾਂ, ਚਲੋ ਜੀ।
ਚਲੋ ਚੱਲੀਏ। ਲਓ ਜੀ, ਪਿੰਡੋਂ ਆਪਾਂ ਵਾਪਸ ਆ ਗਏ ਤੇ ਹੁਣ ਮੈਂ ਲੱਗੀ ਹਾਂ ਚਾਦਰਾਂ ਚੇਂਜ ਕਰਨ, ਧੋਣੀਆਂ ਨੇ, ਇਹ ਧੋਣ ਵਾਲੀਆਂ ਹੋ ਗਈਆਂ। ਨਹੀਂ ਚੱਲੂਗਾ ਨਾ, ਇੱਕ ਮਿੰਟ।
ਕਲੋਲਾਂ ਕਰਦੇ ਰਹਿੰਦੇ ਨੇ ਮੰਮਾ ਵੀ ਬਸ।
ਚਾਦਰ ਦੀਵਾਨ ਦੀ ਨਿਕਲ ਗਈ ਰਹਿ ਗਈ, ਨਿਕਲ ਗਈ ਜੀ। ਇਹ ਨਵੀਂ ਕੱਢ ਕੇ ਲਿਆਈ ਸੀਗੀ ਉੱਪਰੋਂ ਮੈਂ, ਪਰ ਇਹ ਦੀਵਾਨ ਦੀ ਆ, ਹੁਣ ਹੋਰ ਕੱਢ ਕੇ ਲਿਆਉਣੀ ਪੈਣੀ ਉੱਪਰੋਂ। ਲਓ ਜੀ, ਚਾਦਰਾਂ ਆਪਾਂ ਨੇ ਕਰਤੀਆਂ ਚੇਂਜ। ਇੱਧਰ ਵਾਲੇ ਬੈੱਡਰੂਮ 'ਚ ਆਹ ਵਾਲੀ ਵਿਛਾਤੀ, ਠੀਕ ਹੈ ਜੀ, ਨਵੀਂ ਕੱਢੀ ਹੈ ਇਹ ਵੀ ਅੱਜ। ਤੇ ਉੱਧਰ ਵਾਲੇ ਬੈੱਡਰੂਮ 'ਚ ਜਿਹੜੀ ਆ ਆਹ ਵਾਲੀ ਵਿਛਾਤੀ, ਠੀਕ ਹੈ ਜੀ। ਤੇ ਦੂਜੀਆਂ ਆਪਾਂ ਧੋਣ ਨੂੰ ਚੱਕਤੀਆਂ, ਧੋ ਦਾਂਗੇ ਉਹਨਾਂ ਨੂੰ ਹੁਣ, ਠੀਕ ਹੈ ਜੀ।
ਪਹਿਲਾਂ ਕੱਢੀ, ਉਹ ਦੀਵਾਨ ਬੈੱਡ ਦੀ ਉਹ ਨਿਕਲ ਗਈ, ਪਤਾ ਹੀ ਨਹੀਂ ਚੱਲ ਵੀ ਇਹ ਦੀਵਾਨ ਬੈੱਡ ਦੀ ਆ। ਮੈਂ ਉੱਪਰੋਂ ਕੱਢ ਲਈ ਬੈੱਡ ਚੋਂ, ਮੈਂ ਕਿਹਾ ਚੱਲ ਇਹ ਵਿਛਾਉਂਦੇ ਆ। ਜਦ ਖੋਲ ਕੇ ਦੇਖੀ, ਮੈਂ ਕਿਹਾ ਇਹ ਤਾਂ ਛੋਟੀ ਆ, ਦੀਵਾਨ ਬੈੱਡ ਦੀ ਨਿਕਲ ਗਈ, ਕਲੋਲੇ ਹੋ ਗਈ ਜੀ ਉਹ। ਮੈਨੂੰ ਪਤਾ ਹੀ ਨਹੀਂ ਸੀ ਵੀ ਇਹ ਦੀਵਾਨ ਬੈੱਡ ਦੀ ਆ। ਤੇ ਲਓ ਜੀ, ਹੁਣ ਆਪਾਂ ਚਾਦਰਾਂ ਧੋ ਦਈਏ, ਮਸ਼ੀਨ ਲਾ ਦਈਏ, ਠੀਕ ਹੈ ਜੀ। ਬਾਕੀ ਫਿਰ ਹੋਰ ਕੰਮ ਦੇਖਦੇ ਹਾਂ ਕੀ ਕਰਦੇ ਹਾਂ, ਠੀਕ ਹੈ ਜੀ। ਤੇ ਬਣੇ ਰਹੋ ਵੀਡੀਓ 'ਚ ਨਾਲ। ਲਓ ਜੀ, ਅੱਜ ਖਰੋੜ ਸਾਹਿਬ ਬੂਟਿਆਂ ਦੀ ਸੇਵਾ ਕਰਨ ਲੱਗੇ ਨੇ। ਮੇਰੇ ਵਾਲੀ ਡਿਊਟੀ ਜਿਹੜੀ ਆ, ਖਰੋੜ ਸਾਹਿਬ ਨਿਭਾ ਰਹੇ ਨੇ, ਠੀਕ ਹੈ ਜੀ। ਮੈਂ ਕਿਹਾ ਕਦੇ ਕੋਈ ਹੋਰ ਵੀ ਨਿਭਾ ਦਿਆ ਕਰੋ ਭਾਈ ਘਰ ਚੋਂ, ਹੈਨਾ? ਠੀਕ ਹੈ ਖਰੋੜ ਸਾਹਿਬ?
ਬਿਲਕੁਲ ਬਿਲਕੁਲ, ਬਣਦਾ ਹੈ ਜਦੋਂ ਚੀਜ਼।
ਵੰਡ ਕੇ ਕਰਨੇ ਚਾਹੀਦੇ ਨੇ ਸਾਰਿਆਂ ਨੂੰ ਕੰਮ, ਕਦੇ ਕੋਈ ਕਰੇ, ਕਦੇ ਕੋਈ ਕਰੇ।
ਬਿਲਕੁਲ ਬਿਲਕੁਲ ਜੀ, ਇਹ ਤਾਂ ਨਾਲੇ ਇਹ ਤਾਂ ਵੈਸੇ ਵੀ ਪੁੰਨ ਹੈ।
ਸਹੀ ਗੱਲ ਆ।
ਇਹ ਤਾਂ ਦਾਨ ਵਰਗੇ ਪੁੰਨ ਆ, ਮੈਨੂੰ ਤਾਂ ਐਂ ਲੱਗਦਾ।
ਦੇਖਿਓ ਮੇਰੇ ਸਿਰ 'ਚ ਪਾਵਾ ਹੀ ਨਾ ਲੱਗੇ ਕਿਤੇ ਦਾ।
ਧਿਆਨ ਰੱਖੋ, ਧਿਆਨ ਰੱਖੋ।
ਲਓ ਜੀ, ਹੁਣ ਤਾਂ ਦੋ ਟਾਈਮ ਪੈਂਦਾ ਪਾਣੀ ਵੀ ਇਹਨਾਂ 'ਚ, ਸਵੇਰੇ ਵੀ ਸ਼ਾਮ ਨੂੰ ਵੀ।
ਸਾਨੂੰ ਲੋੜ ਆ ਤੁਹਾਡੀ। ਹਾਂ, ਗਰਮੀ
ਠੀਕ ਹੈ। ਬੱਚੇ ਹੋ ਗਏ ਸ਼ੁਰੂ ਬਾਲ ਖੇਡਣਾ ਬਾਹਰ, ਬੱਚੇ ਬਾਲ ਖੇਡਣਾ ਸ਼ੁਰੂ ਹੋ ਗਏ ਬਾਹਰ।
ਹਾਂਜੀ। ਹਾਂ, ਮੌਸਮ
ਆਹ ਦੇਖ ਲਓ ਹਨਾ, ਕਿਵੇਂ ਕਮਲਾ ਜੇ ਗਏ ਧੁੱਪ 'ਚੋਂ ਫੁੱਲ ਸਾਰੇ ਜਿਹੜੇ ਖਿਲੇ ਸੀਗੇ ਆਹ ਗੁਲਾਬ ਵਾਲੇ।
ਬਿਲਕੁਲ। ਕਿਹੜੇ ਗੁਲਾਬ ਤਾਂ ਫਿਰ ਧੁੱਪ ਤਾਂ ਤੇਜ਼ ਹੈ ਨਾ ਜੀ। ਧੁੱਪ ਤੇਜ਼ ਹੈ।
ਆਹ ਤਾਂ ਵਿਚਾਰੇ ਸੁੱਕੇ ਗਏ, ਮੈਨੂੰ ਲੱਗਦਾ ਖਤਮ ਨੇ, ਮੌਸਮ ਨਹੀਂ ਰਿਹਾ ਇਹਨਾਂ ਦਾ।
ਕਿਹੜੇ?
ਆਹ ਜਿਹੜੇ ਬੂਟੇ ਇੱਧਰ ਨੇ ਨਾ, ਯੈਲੋ ਜਿਹੇ ਫੁੱਲ ਵਾਲੇ ਲਵਾਏ ਸੀ ਮੈਂ, ਯੈਲੋ ਤੇ ਔਰੇਂਜ ਫੁੱਲ ਵਾਲੇ, ਇਹਨਾਂ ਦਾ ਮੌਸਮ ਖਤਮ ਹੋ ਗਿਆ।
ਹਾਂ,
ਇਹਦੇ ਲਾਗੇ ਨਵੇਂ ਪੱਤੇ ਨਿਕਲਣ। ਆਹ ਦੇਖੋ, ਛੋਟੇ ਛੋਟੇ ਲਾਲ ਲਾਲ ਪੱਤੇ ਨਿਕਲ ਰਹੇ ਨੇ, ਕਿੰਨੇ ਸੋਹਣੇ ਨੇ। ਜਿਹੜੇ ਨਵੇਂ ਪੱਤੇ ਨਿਕਲਣਗੇ ਇਹ ਰੈੱਡ ਕਲਰ ਦੇ ਰਹਿਣਗੇ ਕਾਫੀ ਦੇਰ, 15-20 ਦਿਨ, ਫੇਰ ਗ੍ਰੀਨ ਹੋ ਜਾਂਦੇ ਨੇ ਹੌਲੀ ਹੌਲੀ। ਠੀਕ ਹੈ ਜੀ। ਦੇਖੋ ਧੁੱਪ 'ਚ ਕਮਲਾ ਜੇ ਗਏ ਸਾਰੇ ਬੂਟੇ,
ਉਹ ਭਾਈ ਧੁੱਪ ਤੇਜ਼ ਬਹੁਤ ਹੈ।
ਹਨਾ।
ਉਹ ਚ ਪਾਵਾਂ ਕਿ ਨਾ?
ਪਾ ਦੋ ਕਿਹੜੇ ਚ, ਜਿਹੜੇ ਸੁੱਕੇ ਹੋਏ ਨੇ ਪਾਉਣਾ ਪਾ ਦੋ।
ਹੂੰ।
ਆਹ ਦੇ ਲੋ, ਬੱਚੇ ਲਾਗੇ ਖੇਡਣ, ਇੱਧਰ ਵੀ ਲਾਗੇ ਖੇਡਣ ਭਾਈ ਬੱਚੇ, ਬੱਚਿਆਂ ਨੂੰ ਮਸਾਂ ਖੇਡਣ ਨੂੰ ਮਿਲਦਾ। ਲਓ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ। ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ ਜੀ। ਕਮੈਂਟ ਕਰਕੇ ਦੱਸਿਓ ਵੀਡੀਓ ਕਹੀ ਜਿਹੀ ਲੱਗੀ। ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਮਿਲਦੇ ਹਾਂ ਆਪਾਂ ਇੱਕ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਟੇਕ ਕੇਅਰ, ਬਾਏ ਬਾਏ।